ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹਰਦਿਆਲਿਆਣਾ। ਹਰਦਿਆਲਿਆਣੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਪੱਖੀ ਕਲਾਂ ਇਸ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ, ਗੋਲੇ ਵਾਲਾ ਇਸ ਪਿੰਡ ਦਾ ਗਵੰਡੀ ਪਿੰਡ ਆ। ਸੈਂਟਰ ਦੇ ਵਿਚਾਲੇ ਇਹ ਦੋਵਾਂ ਪਿੰਡਾਂ ਦੇ ਵਿਚਾਲੇ ਇਹ ਪਿੰਡ ਰਹਿ ਜਾਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ। ਬਹੁਤ ਸੋਹਣੀ ਸੁਨੱਖੀ ਪਲੀ ਸੰਭੀ ਵਜਨ ਵਾਲੀ ਤੇ ਜਾਨ ਵਾਲੀ ਲੇਵੇ ਭਾਂਡੇ ਵਾਲੀ ਮੈਂਹ ਵਿਕਾਊ ਆ। ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ ਇਹਦੇ ਬਾਰੇ ਵੀ ਕੀ ਰੇਟ ਰਹੂਗਾ, ਕਿੰਨੇ ਦਿਨਾਂ ਦੀ ਕੱਚੀ ਆ। ਆਜੋ ਮਿਲਦੇ ਆ ਬਾਈ ਨੂੰ, ਗੱਲ ਜਾਣਕਾਰੀ ਵਿੱਚ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ ਜੀ, ਕਿਰਪਾ ਮਾਲਕ।
ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ ਆਪਣਾ?
ਮੇਰਾ ਨਾਮ ਬਾਈ ਜਸਕਰਨ ਸਿੰਘ ਹੈ ਜੀ।
ਜਸਕਰਨ ਵੀਰੇ ਹਨਾ, ਘਰ ਤਾਂ ਆਪਣਾ ਆ ਗਿਆ ਪਿੰਡ ਦੇ ਸੱਥ ਦੇ ਕੋਲ ਜੋ ਨਾ?
ਹਾਂਜੀ ਹਾਂਜੀ, ਪਿੰਡ ਦੇ ਵਿਚਾਲੇ।
ਠੀਕ ਹੈ ਬਾਈ, ਫੱਟੇ ਕੋਲੋਂ ਸਾਹਮਣੇ ਗਲੀ ਮੁੜ ਕੇ ਹਨਾ?
ਹਾਂਜੀ ਹਾਂਜੀ।
ਅੱਛਾ ਜਸਕਰਨ ਬਾਈ, ਜਿਹੜੀ ਆਪਾਂ ਮੱਝ ਵੇਚਣੀ ਹੈ ਕਿੰਨਵਾਂ ਸੂਆ ਸੂੰਦੀ ਵੀਰੇ?
ਇਹ ਬਾਈ ਤੀਜੇ ਸੂਏ ਸੂਣਾ ਹੁਣ ਜੀ।
ਤੀਜੇ ਸੂਏ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਹਜੇ ਲੈ ਜੂ ਬਾਈ ਜੀ 4-5 ਦਿਨ ਤਾਈਂ।
4-5 ਦਿਨ ਲੈ ਜਾਊਗੇ ਜੀ।
ਹਾਂਜੀ।
ਜਸਕਰਨ ਵੀਰੇ, ਕਿੰਨਾ ਕੁ ਦੁੱਧ ਆਪਾਂ ਚੋਲਿਆ ਸੀ ਦੂਜੇ ਸੂਏ?
ਇਹ ਬਾਈ ਹੈਗਾ ਜੀ 13 13.5 ਲੀਟਰ ਜੀ।
13.5 ਲੀਟਰ ਦੁੱਧ ਚੋਇਆ ਹੋਇਆ ਹੈ।
ਹਾਂਜੀ ਹਾਂਜੀ।
ਚੋਣ ਚਾਣ ਚੰਗਾ ਲੱਗਾ ਵੀਰੇ?
ਬਹੁਤ ਵਧੀਆ ਜੀ।
ਠੀਕ ਆ। ਜੇ ਕਈ ਵਾਰੀ ਹੱਥ ਹੁੱਥ ਦਾ ਪਸ਼ੂ ਕਰ ਦਿੰਦਾ ਉਹ ਚੱਕਰ ਨਹੀਂ ਆਇਆ?
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ ਵੀਰੇ।
ਕੋਈ ਠੀਕ ਹੈ। ਟੀਕਾ ਭਰਾਇਆ ਕਿ ਸਾਣ ਤੋਂ ਕ੍ਰੋਸ ਆ ਵੀਰੇ?
ਨਹੀਂ, ਟੀਕਾ ਭਰਾਇਆ ਜੀ।
ਟੀਕਾ ਭਰਾ, ਟੀਕਾ ਚੰਗਾ ਹੀ ਭਰਾਇਆ?
ਹਾਂਜੀ ਹਾਂਜੀ, ਸਰਕਾਰੀ ਸੀਮਨ ਦਾ ਜੀ।
ਸਰਕਾਰੀ ਸੀਮਨ, ਠੀਕ ਆ ਬਾਈ।
ਹਾਂਜੀ।
ਅੱਛਾ ਇੱਕ ਗੱਲ ਹੋਰ ਆ, ਫੈਂਟ ਫੂੰਟ ਕਿਵੇਂ ਆਉਂਦੀ ਰਹੀ ਵੀਰੇ?
ਫੈਟ ਬਾਈ ਜੀ ਬਹੁਤ ਵਧੀਆ ਜੀ।
ਅੱਛਾ
ਹਾਂਜੀ, 60-65 ਰੁਪਏ ਤੱਕ ਪਾਉਂਦੇ ਰਹੇ ਵੈਸੇ।
ਠੀਕ ਹੈ ਵੀ ਲਾਈ ਜਾਂਦੀ ਦੁੱਧ 8 ਕੁ ਦੇ ਘੇਰਿਆ ਜਾਈ ਜਾਂਦੀ ਹੋਣੀ ਹੈ ਨਾ?
ਹਾਂਜੀ ਹਾਂਜੀ
ਲੇਵੇ ਲੂਵੇ ਲੋ ਬਹੁਤ ਖਰੀ ਆ ਯਾਰ ਹਨਾ।
ਹਾਂਜੀ ਹਾਂਜੀ, ਵਧੀਆ ਜੀ।
ਹਜੇ ਦਿਨ ਕਿੰਨੀ ਤਰੀਕ ਨੂੰ ਪੂਰੇ ਆਂਦੇ?
ਦਿਨ ਬਾਈ ਜੀ 27 ਨੂੰ ਹੀ।
27 ਨੂੰ। ਅੱਜ ਤਾਂ ਫਿਰ ਹਜੇ 24 ਹੋਈ ਹੈ, 3 ਦਿਨ ਦਾ ਦਿਨ ਪੂਰੇ ਹੋਣ 'ਚ ਹੀ ਪਏ ਆ।
ਹਾਂਜੀ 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 ਹਾਂਜੀ, ਲੈ ਜੂ ਹਜੇ ਤਾਂ ਜੀ।
5-6 ਦਿਨ ਲੈ ਜਾਊਗੀ ਹਜੇ ਕਰਮ ਵਾਲੀ। ਹਜੇ ਮੈਂ ਉੱਤੋਂ ਉੱਤੋਂ ਪੂਰਾ ਨਹੀਂ ਹਿੱਲੀ ਹਨਾ, ਖੜੀ ਆ ਜਿੱਥੇ ਹੈਗੀ ਆ।
ਹਾਂਜੀ ਹਾਂਜੀ।
ਆਹ ਵੇਖੋ ਬਈ ਲੇਵਾ ਲੂਵਾ ਹੁਣ ਕਰਮ ਵਾਲੀ ਦੇ ਥੱਲੇ, ਥਣ ਥੁਣ ਵੀ ਬਹੁਤ ਚੰਗਾ। ਅੱਛਾ ਥਣ ਦੇ ਚੱਕਰ ਕੀ ਮਾੜਾ ਜਿਹਾ ਕੱਟ ਜਾ ਕਿ ਵੈਸੇ ਹੀ?
ਇਹ ਵੀਰੇ ਪਹਿਲੇ ਸੂਏ ਨਾ ਸਾਡੇ ਫਰਸ਼ ਹੁੰਦੀ ਸੀ, ਉਹ ਥੋੜਾ ਇਹਨੇ ਸੰਗਲ ਜਿਹਾ ਪਾਇਆ ਸੀਗਾ ਆਪਦੀ ਗੱਲ 'ਚ, ਉਹਦੇ ਕਰਕੇ ਲੱਗ ਗਿਆ ਮਾੜਾ ਜਿਹਾ।
ਉਵੇਂ ਹੁਣ ਪਹਿਲਾਂ ਦਾ ਹੀ ਆ ਇਹ।
ਹਾਂਜੀ, ਪਹਿਲਾਂ ਹੀ ਆ।
ਮੰਨ ਲਾ ਉਦੋਂ ਬੜਾ ਮੋਟਾ ਸੱਟ ਲੱਗ ਗਈ ਹੋਊ ਨਾ।
ਹਾਂਜੀ ਹਾਂਜੀ
ਮੰਨ ਲਾ ਮਿੱਤਰੋ, ਮੰਨ ਲਾ ਬੁੱਬੀ ਦੇ ਕੋਲੇ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ 19 21 ਜਾਂ ਕੱਟ ਲੱਗਾ ਹੋਇਆ, ਪਹਿਲਾਂ ਦਾ ਪੁਰਾਣਾ ਲੱਗਾ, ਉਹ ਹੁਣ ਨਹੀਂ ਲੱਗਾ, ਇਹ ਨਾ ਸੋਚਿਓ ਕਿਤੇ ਹੁਣ ਲੱਗਾ, ਉਹਦਾ ਪਹਿਲਾਂ ਪੁੱਲਾਂ ਦਾ ਲੱਗਾ ਹੋਇਆ ਵਾ। ਹੁਣ ਓਕੇ ਆ ਜਾਵਾਂ ਕਰਮਾਂ ਵਾਲੀ ਹਰ ਪਾਸੇ ਤੋਂ, ਵੀ ਸ਼ੇਪ ਦੇ ਵਿੱਚ ਕੰਗਰੋਟ ਆ ਕਰਮਾਂ ਵਾਲੀ ਦੀ, ਇਹ ਨੋਟ ਰੱਖਿਆ ਜੀ ਮਿੱਤਰੋ। ਹਾਂ ਪੁੜਾ ਪਾੜਾ ਚੰਗਾ ਕਰਮਾਂ ਵਾਲੀ ਦਾ, ਡਰਦੀ ਹੈ ਥੋੜਾ ਜਿਹਾ ਨਾ, ਮੂੰਹ ਮਾ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ।
ਤੇ ਵੀਰੇ ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਾਈ ਆਪਾਂ 140।
1,40,000 ਰੁਪਏ। ਲਾਡ ਪਿਆਰ ਕਰ ਦਾਂਗੇ ਥੋੜਾ ਬਹੁਤਾ?
ਹਾਂਜੀ ਹਾਂਜੀ, ਮਾੜਾ ਮੋਟਾ, ਬਹੁਤਾ ਨਹੀਂ, ਬਹੁਤ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਤੀਜੇ ਸੂਏ ਸੂਣਾ ਵਾ, 13.5 ਲੀਟਰ ਦੁੱਧ ਦਾ ਰਿਕਾਰਡ ਪੀਕ ਲੈਵਲ ਦਾ ਕਰਮਾਂ ਵਾਲੀ ਦਾ। ਹੁਣ ਤੁਸੀਂ ਕਿੰਨਵਾਂ ਚੋਣੇ ਆ ਉਹ ਤੁਹਾਡੇ ਤੇ ਡਿਪੈਂਡ ਆ, ਕੋਈ ਵਧਾਉਣੇ 2 ਕਿਲੋ, ਕੋਈ ਘਟਾਉਣੇ ਆ 2 ਕਿਲੋ, ਤੁਸੀਂ ਸੇਵਾ ਕਰਨੀ ਆ ਸੇਵਾ ਤੇ ਆ। ਦੁੱਧ ਜੋ ਚੋਇਆ ਉਹ ਦੱਸਿਆ ਗਿਆ ਵਾ ਮਿੱਤਰੋ, ਕਿਉਂਕਿ ਮੈਂ ਬਾਡੀ ਬਣਤਰ ਦੀ ਬਹੁਤ ਖੁੱਲੀ ਡੁੱਲੀ, ਪੇਟ ਭਾਰੇ ਦੀ ਵਜਨ ਵਾਲੀ ਮੈਂਹ ਆ, ਕੋਈ ਲਿੱਸੀ ਫਿੱਕੀ ਨਾ ਮੈਂਹ ਮੰਨ ਕੇ ਆਇਆ ਜੀ ਕਰਮਾਂ ਵਾਲੀ। ਬਾਡੀ ਬਣਤਰ ਖੁੱਲੀ ਡੁੱਲੀ ਆ, ਮੈਂਹ ਦੀ ਅੰਗ ਆਰ ਚੰਗੇ ਲੱਗੇ ਹੋਏ ਆ ਜਿੰਨੇ ਹੈਗੇ ਆ ਮਿੱਤਰੋ।
ਵੀ ਕਹਿਣ ਤੋਂ ਭਰਾਵਾ ਜਿਹੜੀ ਇਹ ਨਸਲ ਦੇ ਵਿੱਚ ਕੁਆਲਿਟੀ ਦੇ ਵਿੱਚ ਮਈਆਂ ਆਉਂਦੀਆਂ ਨਾ ਮਿੱਤਰੋ, ਇਹ ਮੰਨ ਲਓ ਤੁਸੀਂ ਰਾਜਸਥਾਨ ਤੋਂ ਜਦੋਂ ਗਾਂਹ ਜਿਹੇ ਵਾਲੇ ਪਿੰਡਾਂ ਨੂੰ ਨਿਕਲਦੇ ਹੋਵੋਗੇ ਨਾ, ਉਦੋਂ ਇਹੋ ਜਿਹੇ ਮੂੰਹ ਦੇ ਵਿੱਚ ਤੁਹਾਨੂੰ ਮਈਆਂ ਉੱਧਰ ਆਮ ਨਜ਼ਰ ਆਉਂਦੀਆਂ ਹੋਣਗੀਆਂ। ਆਹ ਸਿੰਗ ਆ ਮੂੰਹ, ਤੁਸੀਂ ਗੂਗਲ ਤੇ ਸਰਚ ਵੀ ਮਾਰ ਲਿਓ ਭਾਵਾਂ ਦੀ, ਤੁਹਾਨੂੰ ਨਜ਼ਰ ਆਊਗਾ ਮਿੱਤਰੋ। ਇਹਨਾਂ ਦੀ ਬਰੀਡ ਬਹੁਤ ਚੰਗੀ ਆ, ਕਰਮ ਵਾਲੀਆਂ ਦੀ ਜਾਤ ਬਹੁਤ ਚੰਗੀ ਆ, ਦੁੱਧੋਂ ਚੰਗੀਆਂ ਮਈਆਂ ਇਹ ਤਕਰੀਬਨ ਤਕਰੀਬਨ 15-14 ਕਿਲੋ ਦੁੱਧ ਦਈ ਜਾਊਗੀ। ਰੇਟ 1,40,000 ਰੁਪਏ। ਜਸਕਰਨ ਵੀਰੇ ਨੰਬਰ ਦੱਸੀ ਕਰਾਂ।
96463 17616।
ਜੀ। ਇੱਕ ਵਾਰੀ ਹੋਰ ਬੋਲੋ ਜੀ।
96463 17616।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਤੁਸੀਂ ਮਿੱਤਰੋ ਬਾਈ ਦੇ ਨਾਲ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਹਰਦਿਆਲੇ ਆਣਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ, ਜਸਕਰਨ ਬਾਈ ਦਾ ਨਾਮ ਆ। ਮੱਲੇ ਵਾਲਾ ਜਿਹੜਾ ਮੋੜ ਆ ਉਦੋਂ ਥੋੜਾ ਜਿਹਾ ਅੱਗੇ ਆ ਕੇ ਫੱਟਾ ਆਉਂਦਾ, ਫੱਟੇ ਤੋਂ ਬਿਲਕੁਲ ਆਪੋਜ਼ਿਟ ਸਾਹਮਣੇ ਸਿੱਧੀ ਵੀ ਬਾਈ ਹੁਣਾਂ ਦੇ ਘਰੇ ਆਉਂਦੀ।